ਆਪਣਾ ਸਵਾਰਥ ਪੂਰਾ ਕਰਨ ਲਈ ਲੋਕ ਕਿਸ ਹੱਦ ਤੱਕ ਗਿਰ ਜਾਂਦੇ ਨੇ, ਇਸ ਦੀ ਉਦਾਹਰਣ ਹੈ ਪੁਲਿਸ ਦੀ ਹਿਰਾਸਤ 'ਚ ਖੜ੍ਹੀ ਇਹ ਲੜਕੀ। 28 ਸਾਲਾ ਗਗਨਦੀਪ ਨੇ ਆਪਣੇ ਪਿਆਰ ਨੂੰ ਪਾਉਣ ਅਤੇ ਵਿਆਹ ਤੋਂ ਬਾਅਦ ਸ਼ਾਨੋ-ਸ਼ੌਕਤ ਦੀ ਜ਼ਿੰਦਗੀ ਜਿਊਣ ਲਈ ਨਕਲੀ ਸਬ ਇੰਸਪੈਕਟਰ ਬਣ ਕੇ ਲੋਕਾਂ ਨੂੰ ਠੱਗਣਾ ਸ਼ੁਰੂ ਕਰ ਦਿੱਤਾ। ਦਰਅਸਲ ਇਸ ਸ਼ਾਤਰ ਦਾ ਵਿਆਹ ਹੋ ਚੁੱਕਾ ਹੈ, ਪਰ ਹੁਣ ਇਹ ਆਪਣੇ ਪਤੀ ਤੋਂ ਤਲਾਕ ਲੈ ਕੇ ਪ੍ਰੇਮੀ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਇਸ ਸ਼ਾਤਰ ਔਰਤ ਨੇ ਹੁਣ ਤੱਕ ਤਿੰਨ ਲੋਕਾਂ ਤੋਂ ਲੱਖਾਂ ਦੀ ਠੱਗੀ ਮਾਰੀ ਹੈ। ਠੱਗੀ ਦੀਆਂ ਖਬਰਾਂ ਮਿਲਦਿਆਂ ਹੀ ਪੁਲਿਸ ਨੇ ਸ਼ਿਕੰਜਾ ਕੱਸ ਲਿਆ ਅਤੇ ਇਸ ਸ਼ਾਤਰ ਔਰਤ ਨੂੰ ਗ੍ਰਿਫਤਾਰ ਕਰ ਲਿਆ।
ਇਹ ਗਗਨਦੀਪ ਕੌਰ, ਜਿਹੜੀ ਵਾਈਫ ਆਫ ਸੁਖਪਾਲ ਸਿੰਘ ਕੋਈ ਹੈਗੀ ਹੈ, ਆਪਣੇ ਆਪ ਨੂੰ ਸਬ ਇੰਸਪੈਕਟਰ ਦੱਸ ਕੇ, ਸਬ ਇੰਸਪੈਕਟਰ ਦੀ, ਇਹਨੇ ਪੁਲਿਸ ਦੇ ਸਬ ਇੰਸਪੈਕਟਰ ਦੀ ਵਰਦੀ ਪਹਿਨੀ ਹੋਈ ਹੈ। ਵਰਦੀ ਪਹਿਨ ਕੇ ਲੋਕਾਂ ਨੂੰ ਮਤਲਬ ਪੈਸੇ ਠੱਗ ਰਹੀ ਹੈ, ਜਿਹਨੂੰ ਇਹ ਮੌਕੇ ਤੋਂ ਉਹਨਾਂ ਨੇ ਜਦੋਂ ਇਨਫੋਰਮੇਸ਼ਨ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਸੀ ਕੱਲ੍ਹ, ਤੇ ਅੱਜ ਇਹਨੂੰ ਰੇਡ ਕਰਕੇ ਕਾਬੂ ਕੀਤਾ। ਇਹਨਾਂ ਕੋਲ ਇੱਕ ਪੁਲਿਸ ਦੀ ਵਰਦੀ ਹੈਗੀ ਹੈ ਕੰਪਲੀਟ ਜਿਹੜੀ ਪਾਈ ਹੋਈ ਹੈ। ਬਾਕੀ ਜਿਹੜੀ ਲੋਕਾਂ ਨਾਲ ਠੱਗੀ ਮਾਰੀ, ਉਹ ਪੈਸੇ ਰਿਕਵਰ ਕਰਾਉਣੇ ਬਾਕੀ ਹਨ।
ਗਗਨਦੀਪ ਵੀ ਆਪਣੇ ਜੁਰਮ ਨੂੰ ਕਬੂਲ ਕਰ ਰਹੀ ਹੈ।
ਲਵ ਮੈਰਿਜ ਕਰਵਾਉਣ ਦੇ ਲਈ ਹੋਇਆ ਸੀਗਾ ਜੀ ਇਹ ਸਭ ਕੁਛ।
ਇਹ ਲੋੜ ਕਿਉਂ ਪਈ?
ਸਰ, ਮਜਬੂਰੀ ਹੋ ਗਈ ਸੀ ਜੀ ਸਰ, ਮੈਰਿਜ ਕਰਵਾਉਣ ਦੇ ਲਈ, ਤਾਂ ਕਰਕੇ ਜੀ।
ਕਿਸ ਚੀਜ਼ ਦੀ ਮਜਬੂਰੀ?
ਸਰ, ਮੈਰਿਜ ਕਰਵਾਉਣੀ ਸੀ ਉਸ ਲੜਕੇ ਨਾਲ, ਮਤਲਬ ਕਿ ਸਾਡੀ ਜਾਣ ਪਹਿਚਾਣ ਸੀ ਜੀ ਪਹਿਲਾਂ ਤੋਂ ਜੀ ਉਸ।
ਫਿਲਹਾਲ ਪੁਲਿਸ ਨੇ ਇਸ ਠੱਗ ਔਰਤ ਦੇ ਖਿਲਾਫ ਮਾਮਲਾ ਦਰਜ ਕਰਕੇ ਠੱਗੇ ਹੋਏ ਪੈਸਿਆਂ ਦੀ ਵਸੂਲੀ ਕਰਨ ਲਈ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਬਰਨਾਲਾ ਤੋਂ ਪੁਨੀਤ ਮਾਨ, Jagbani ਟੀਵੀ।
Jagbani ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ, ਕਿਰਪਾ ਕਰਕੇ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਪਰਾਲੀ ਸਾੜਨ ਨਾਲ ਜਿੱਥੇ ਮਿੱਟੀ ਦੀ ਉਪਜਾਊ ਸ਼ਕਤੀ ਘਟ ਰਹੀ ਹੈ, ਉੱਥੇ ਦੂਸ਼ਿਤ ਹੋ ਰਿਹਾ ਵਾਤਾਵਰਨ ਕਈ ਬਿਮਾਰੀਆਂ ਨੂੰ ਜਨਮ ਦੇ ਰਿਹਾ।